ਅਸੀਂ ਜਾ ਰਹੇ ਹਾਂ ਜੀ ਅੱਜ Mohali ਸਕੂਟਰੀ ਦੀ ਕਰਾਉਣੀ ਸਰਵਿਸ।
ਹੈਵੀ ਡਿਊਟੀ ਜ਼ਿਆਦਾ ਕਹਿੰਦੇ ਨੇ ਮਿਸਤੂਬਿਸ਼ੀ ਜਾਂਦੇ ਨੇ।
ਨਹੀਂ ਆਉਂਦੇ ਤਾਂ ਹੈ।
ਹੈਵੀ ਡਿਊਟੀ ਦੇ ਮਤਲਬ ਇਹ ਹੁੰਦਾ ਕਿ ਉਹਦੀ ਜਿਹੜੀ ਫੈਨ ਦੀ ਬਲੋਅਰ ਦੀ ਸਪੀਡ ਹੁੰਦੀ ਹੈ, ਬਹੁਤ ਤੇਜ਼ ਹੁੰਦੀ ਹੈ ਤੇ ਕੂਲਿੰਗ ਕਪੈਸਿਟੀ ਨੋਰਮਲ ਨਾਲੋਂ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਤੁਮ ਕਸ ਕਾ ਕਾਰੀਗਰ ਹੋ?
मैं लाइट का कारीगर।
ਮੋਏ ਮੋਏ ਹੋ ਗਿਆ ਮੇਰਾ ਤੋਂ। ਇੱਥੇ ਹੁੰਦੀ ਹੈ ਜੀ ਸਰਵਿਸ, ਵਰਕਸ਼ਾਪ ਹੈ ਜਿਹੜੀ। ਕੁੱਲ ਮਿਲਾ ਕੇ ਬੱਤਰਾ ਸਾਹਿਬ ਦੀ ਬਹੁਤ ਚੜਾਈ ਹੈ, ਜਿਵੇਂ Punjab 'ਚ ਮਾਨਾ ਚੜਾਈ ਕਹਿੰਦੇ ਨੇ। ਹੁਣ ਜਾਊਗੀ ਇਹ ਨਹਾਉਣ ਧੋਣ, ਬਣਾ ਦੇਣਗੇ ਵਧੀਆ। ਮਿੱਕੇ ਬਾਸੀ ਓ ਬਾਈ। ਮੌਸਮ ਵੈਸੇ ਤਾਂ ਥੋੜਾ ਜਿਹਾ ਗਰਮੀ ਹੈ ਪਰ ਠੀਕ ਹੈ। ਅਸੀਂ ਪਾ ਰਹੇ ਹੁਣ ਪਾਣੀ। ਕਿਉਂ ਅੰਕਲ ਜੀ?
ਹਾਂਜੀ।
क्या चाहिए?
ਸਾਈਕਲ।
कहाँ है?
वो रे वो।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਕਰ ਦਿਓ ਸ਼ੇਅਰ ਜੀ। ਅਸੀਂ ਜਾ ਰਹੇ ਹਾਂ ਜੀ ਅੱਜ Mohali ਸੱਤ ਫੇਸ ਵਾਲੀ ਸਾਈਡ ਸਕੂਟਰੀ ਦੀ ਕਰਾਉਣੀ ਸਰਵਿਸ। ਸਕੂਟਰੀ ਆਪਣੀ ਚੱਲ ਗਈ ਜੀ ਪੰਜ ਸੌ ਕਿਲੋਮੀਟਰ ਤੇ ਤਾਂ ਕਰਕੇ ਅੱਜ ਪਹਿਲੀ ਸਰਵਿਸ ਆ ਉਹਦੀ, ਤੇ ਅੱਜ ਉਹਦਾ ਤੇਲ ਪਾਣੀ ਬਦਲਾ ਦਿਆਂਗੇ ਤੇ ਹੈਲਮਟ ਮੰਗਾਇਆ ਕਿਸ ਤੋਂ ਆ ਗਿਆ। ਹਾਂਜੀ ਦੋਸਤੋ, ਆ ਲਿਆਂਦੇ ਸੋਨੂੰ ਬਾਈ ਨੇ ਡੈਕਨ ਦੇ, ਬੜੇ ਘੈਂਟ ਹੈ ਤੇ ਰਿਜ਼ਲਟ ਵੀ ਸਿਰਾ ਹੈ। ਇਹ ਤਾਂ ਇੱਕ ਲੱਗਿਆ ਹੋਵੇ ਨਾ ਤੇ ਬਾਕੀ ਕਮਰੇ ਦੇ ਗੇਟ ਖੁੱਲੇ ਹੋਣ ਤਾਂ ਕਈ ਕਮਰੇ ਠਾਰ ਦਿੰਦਾ, ਸਿਰਾ ਕੰਮ ਹੈ। ਬਾਕੀ ਸੋਨੂੰ ਬਾਈ ਗਏ ਵੇ ਰਾਜਸਥਾਨ, ਜਦੋਂ ਆ ਗਏ ਨਾ ਫਿਰ ਸਾਰੀ ਜਾਣਕਾਰੀ ਉਦੋਂ ਲਵਾਂਗੇ ਆਪਾਂ ਤੇ ਫਿਰ ਤੁਹਾਡੇ ਰੂਬਰੂ ਕਰਾਂਗੇ। ਇਹ ਲਾਉਣੇ ਆ ਜੀ ਸਾਡੀ ਤੀਜੀ ਮੰਜ਼ਲ ਤੇ ਜਿੱਥੇ ਅਸੀਂ ਰਹਿੰਦੇ ਹਾਂ ਹੁਣ, ਤੇ ਸਿਰਾ ਕੰਮ ਹੈ ਇਹ। ਡੈਕਨ ਡੈਕਨ ਮਿਸਟਬੁਸ਼ੀ ਤੇ ਓ ਜਰਨਲ ਤਿੰਨ ਏਸੀ ਹੈ ਜਿਹੜੇ ਪੂਰੇ ਧਾਕੜ ਹੈ। ਇਹ ਹੈਗੇ ਡੇਢ ਡੇਢ ਟਨ ਵਾਲੇ। ਤੇ ਬਾਕੀ ਹੁਣ ਟੈਂਪਰੇਚਰ ਤੁਹਾਨੂੰ ਐਂ ਤਾਂ ਦੱਸ ਨਹੀਂ ਸਕਦਾ ਮੈਂ, ਪਰ ਯਕੀਨ ਮੰਨਿਓ ਹੁਣ ਸਾਡੇ ਲੌਬੀ 'ਚ ਲੱਗਿਆ ਹੋਇਆ ਤੇ ਬਾਕੀ ਕਮਰਿਆਂ ਦੇ ਗੇਟ ਖੋਲ੍ਹ ਦਿੰਦੇ ਆ ਤੇ ਬਾਕੀ ਸਾਰੇ ਕਮਰੇ ਠਾਰ ਦਿੰਦਾ। ਐਡਾ ਵਧੀਆ ਰਿਜ਼ਲਟ ਇਹਨਾਂ ਦਾ। ਕਿਉਂ ਬਾਈ ਜੀ, ਡੇਢ ਟਨ ਵਾਲੀ ਹੈ ਨਾ ਇਹ?
पता नहीं एसी का मैं नहीं हूँ कारीगर।
ਤੁਮ ਕਸ ਕਾ ਕਾਰੀਗਰ ਹੋ?
मैं लाइट का कारीगर।
ਮੋਏ ਮੋਏ ਹੋ ਗਿਆ ਮੇਰਾ ਤੋਂ, ਇਸਕੋ ਨਹੀਂ ਪਤਾ ਜੀ ਲਾਈਟ ਵਾਲਾ ਹੈ। ਬਾਈ ਜੀ ਕੀ ਹਾਲ ਹੈ? ਦੱਸਿਓ ਮਾੜਾ ਜਿਹਾ, ਜਾਣਕਾਰੀ ਅਧੂਰੀ ਰਹਿ ਗਈ ਸੀ। ਜਿਹੜੇ ਏਸੀ ਡੇਢ ਟਨ ਦਾ ਹੀ ਨਾ,
ਡੇਢ ਟਨ ਦਾ ਭਾਜੀ, ਡੇਢ ਟਨ।
ਹੈਨਾ? ਓਕੇ ਓਕੇ, ਡੇਢ ਟਨ ਦਾ। ਤੇ ਬਾਕੀ ਹੈਵੀ ਡਿਊਟੀ
ਹੈਵੀ ਡਿਊਟੀ ਇਹ ਨਾਰਮਲੀ ਆਉਂਦੇ ਨੇ, ਮਿਸਤੂਬਿਸ਼ੀ ਚ ਆਉਂਦੇ ਨੇ ਹੈਵੀ ਡਿਊਟੀ, ਪਰ ਇਹ ਪਾਵਰਫੁਲ ਮੋਡ ਹੁੰਦਾ ਨਾ ਦਾ।
ਨਾਰਮਲ ਆਉਂਦੇ, ਹੈਵੀ ਡਿਊਟੀ ਨਹੀਂ ਆਉਂਦੇ ਇਹ? ਇਕੱਲੇ ਮਿਸਟਰ ਬੁਸ਼ ਆਉਂਦੇ ਆ। ਉਹਦੇ ਬਰਾਬਰ ਦਾ ਹੀ ਹੈ ਹੈਵੀ ਡਿਊਟੀ ਦੇ।
ਬਿਲਕੁਲ ਬਹੁਤ ਵਧੀਆ।
Okay okay okay. ਤੇ ਹੈਵੀ ਡਿਊਟੀ ਆਦੇ ਕਿਹਨੂੰ ਆ ਜੀ, ਮੈਨੂੰ ਖੁੱਲ੍ਹ ਕੇ ਦੱਸੋ।
ਹੈਵੀ ਡਿਊਟੀ ਜ਼ਿਆਦਾ ਕਹਿੰਦੇ ਨੇ ਮਿਸਤੂਬਿਸ਼ੀ 'ਚ ਆਉਂਦੇ ਨੇ।
ਨਹੀਂ ਆਉਂਦੇ ਤਾਂ ਹੈ।
ਹੈਵੀ ਡਿਊਟੀ ਦੇ ਮਤਲਬ ਇਹ ਹੁੰਦਾ ਕਿ ਉਹਦੀ ਜਿਹੜੀ ਫੈਨ ਦੀ ਬਲੋਅਰ ਦੀ ਸਪੀਡ ਹੁੰਦੀ ਹੈ, ਬਹੁਤ ਤੇਜ਼ ਹੁੰਦੀ ਹੈ ਤੇ ਕੂਲਿੰਗ ਕਪੈਸਿਟੀ ਨੋਰਮਲ ਨਾਲੋਂ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਹੁੰਦੀ ਹੈ। ਤੇ ਇਹਦੇ 'ਚ ਫੀਚਰ ਤਾਂ ਉਵੇਂ ਹੋਊਗਾ।
ਫੀਚਰ ਜ਼ਰੂਰ ਹੁੰਦੇ ਨੇ, ਬਟ ਹੈਵੀ ਡਿਊਟੀ ਮਿਸਤੂਬਿਸ਼ੀ 'ਚ ਆਉਂਦਾ ਇਕੱਲਾ।
ਅੱਛਾ, ਹੈਵੀ ਡਿਊਟੀ ਇਕੱਲੇ ਮਿਸਟਰ ਵਿੱਚ ਹੀ ਆਉਂਦੇ ਆ। ਓਕੇ, ਹਾਂਜੀ ਹਾਂਜੀ,
ਇੱਕ ਇਲੈਕਟ੍ਰੀਕਲ, ਇੱਕ ਹੈਵੀ ਡਿਊਟੀ।
ਓ
ਇਲੈਕਟ੍ਰੀਕਲ ਨੋਰਮਲ ਹੁੰਦਾ ਇਹਦੇ ਵਰਗਾ, ਹੈਵੀ ਡਿਊਟੀ ਦਾ ਬੈਸਟ ਹੁੰਦਾ, ਜੋ ਕਮਰਸ਼ੀਅਲੀ ਲੱਗਦਾ ਉਹ ਵੱਡੀ ਵੱਡੀ ਬਿਲਡਿੰਗਸ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਚਲੋ ਮਿਹਰਬਾਨੀ ਬਾਈ ਜੀ। ਤੇ ਬਾਕੀ ਜੇ ਕਿਸੇ ਨੇ ਵੀ Mohali Chandigarh 'ਚ ਏਸੀ ਲਵਾਉਣੇ ਤਾਂ ਬਾਈ ਸੋਨੂ ਨੂੰ ਤੇ ਬਾਈ ਵਰਗਿਆਂ ਨੂੰ ਕੰਟੈਕਟ ਜ਼ਰੂਰ ਕਰਿਓ। ਤੇ ਬਾਈ ਦਾ ਨੰਬਰ ਪਹਿਲਾਂ ਹੀ ਪਾਇਆ, ਆਪਾਂ ਹੁਣ ਫੇਰ ਪਾ ਦਾਂਗੇ। ਬਹੁਤ ਬਹੁਤ ਧੰਨਵਾਦ। ਅਸੀਂ ਪਹੁੰਚ ਗਏ ਸੀ ਪੰਜ ਫੇਸ ਜੀ, ਬੱਤਰਾ ਸਾਹਿਬ ਦੇ ਜਿੱਥੇ ਏਜੰਸੀ ਹੈ ਇਹਨਾਂ ਦੀ, ਤੇ ਇੱਥੇ ਹੁੰਦੀ ਹੈ ਜੀ ਸਰਵਿਸ ਵਰਕਸ਼ਾਪ ਹੈ ਜਿਹੜੀ, welcome way to workshop. ਤੇ ਇਹਨਾਂ ਦਾ ਜਿਹੜੀ ਏਜੰਸੀ ਹੈ ਜੀ ਉਹ ਦੂਜੀ ਸਾਈਡ ਹੈ, ਹੈ ਇੱਥੇ ਹੀ ਥੋੜ੍ਹੀ ਜੀ ਐ ਜਾ ਕੇ ਇੱਧਰ ਹੈ। ਤੇ ਹੁਣ ਕਰਾਵਾਂਗੇ ਸਰਵਿਸ। ਨੌ ਵਜੇ ਤੋਂ ਲੈ ਕੇ ਛੇ ਵਜੇ ਤਾਈਂ ਖੁੱਲ੍ਹੀ ਹੁੰਦੀ ਹੈ ਤੇ ਡੇਢ ਤੋਂ ਦੋ ਵਜੇ ਤਾਈਂ ਲੰਚ ਟਾਈਮ ਹੁੰਦਾ, ਅੱਧਾ ਘੰਟਾ। ਸੰਡੇ ਵੀ ਓਪਨ ਹੁੰਦੀ ਹੈ। ਤੇ ਹੁਣ ਸਰਵਿਸ ਕਰਾਉਣੀ ਆ ਜੀ, ਵਿਹਲੇ ਬੁੱਲੇ ਹੋ ਕੇ ਤੇ ਫਿਰ ਜਵਾਕਾਂ ਨੂੰ ਲੈਣ ਵੀ ਜਾਣਾ। ਤੇ ਆਹਦੇ ਆ ਵੀ ਤੁਹਾਨੂੰ ਸਾਢੇ ਬਾਰਾਂ ਦਾ ਵਿਹਲਾ ਕਰ ਦਿਆਂਗੇ, ਬਾਕੀ ਲੱਗ ਜੂ ਪਤਾ। ਕੱਲਾ ਬਦਲਣਾ ਤਾਂ ਮੰਗਲਾ ਲਈ ਇਹਨਾਂ ਨੇ, ਕਿਉਂਕਿ ਪਹਿਲੀ ਸਰਵਿਸ ਹੈ, ਪਹਿਲੀ ਸਰਵਿਸ ਤੇ ਕੋਈ ਜ਼ਿਆਦਾ ਤਾਂ ਹੈ ਨਹੀਂ, ਤੇ ਵਾਸ਼ ਕਰਨੀ ਹੈ ਬਸ। Let's see ਦੋਸਤੋ। ਬਾਕੀ ਦੇਖ ਲਓ ਸਕੂਟਰੀਆਂ ਸਕੂਟਰੀਆਂ ਖੜੀਆਂ ਇੱਥੇ, ਲੋਕ ਜ਼ਿਆਦਾਤਰ ਸਕੂਟਰੀਆਂ ਚਲਾਉਂਦੇ ਆ, ਮੋਟਰਸਾਈਕਲ ਘੱਟ ਚਲਾਉਂਦੇ ਆ। ਸ਼ਹਿਰਾਂ ਦੇ ਲੋਕਲ ਸਵਾਰੀ ਸਕੂਟਰੀ ਹੁੰਦੀ ਹੈ। ਤੇ ਵੈਸੇ ਵਧੀਆ ਵੀ ਮੋਟਰਸਾਈਕਲ ਨਾਲੋਂ, ਕਿਉਂਕਿ ਇਹਦੀ ਸੀਟ ਲੰਬੀ ਹੁੰਦੀ ਹੈ, ਕੰਫਰਟੇਬਲ ਹੁੰਦਾ ਬੰਦਾ, ਵਧੀਆ ਬਹਿ ਜਾਂਦਾ। ਮੇਰੇ ਵਰਗੇ ਮੋਟੇ ਬੰਦੇ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ। ਤੇ ਮੋਟਰਸਾਈਕਲ ਦਾ ਹੁਣ ਸਪਲੈਂਡਰ ਦੀ ਸੀਟ ਵੇਖ ਲਓ ਕਿੱਡੀ ਪਤਲੀ ਹੁੰਦੀ ਹੈ, ਉਹ ਫਿਰ ਲੰਬਾ ਸਫ਼ਰ ਨਹੀਂ ਉੱਤੇ ਤੈਅ ਹੁੰਦਾ। ਤੇ ਬਹੁਤ ਵਧੀਆ ਬਣੀ ਵੀ ਹੈ। ਬਾਕੀ ਦੇਖਦੇ ਹਾਂ ਕਿੱਦਾਂ ਦੀ ਸਰਵਿਸ ਕਰਦੇ ਆ। ਆ ਜਾਣ ਤਾਂ ਸਕੂਟਰੀ ਸਕੂਟਰੀ ਲਾਤੀ ਸਰਵਿਸ ਤੇ, ਤੇ ਅਸੀਂ ਹੁਣ ਕਰ ਰਹੇ ਹਾਂ ਜੀ ਵੇਟ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ, ਕਿੰਨੇ ਟਾਈਮ ਸਾਨੂੰ ਵਿਹਲਾ ਕਰ ਦੇਣਗੇ। ਪਰ ਕਹਿੰਦੇ ਆ ਵੀ ਡੇਢ ਦੋ ਘੰਟੇ ਵਿਹਲਾ ਕਰ ਦਿਆਂਗੇ। ਪਹਿਲੀ ਸਰਵਿਸ ਆ ਫ੍ਰੀ ਵਾਲੀ, ਤੇ ਲੱਗੂਗਾ ਪਤਾ ਵੀ ਕਿੰਨਾ ਟਾਈਮ ਲਾਉਂਦੇ ਆ ਇਹ। ਤੇ ਸਾਰੇ ਜਣੇ ਇੱਥੇ ਵੇਟ ਕਰ ਰਹੇ ਆ। ਇੱਧਰ ਟੀ ਵੀ ਚੱਲ ਰਿਹਾ ਜੀ, ਤੇ ਸਰਦਾਰ ਜੀ ਬੈਠੇ ਆ। ਵਧੀਆ ਕੰਮ ਹੈ, ਏ ਸੀ ਉਸੀ ਲੱਗਿਆ। ਚਲੋ ਐਂ ਤਾਂ ਸਹੂਲਤ ਠੀਕ ਹੈ। ਬੱਤਰਾ ਸਾਹਿਬ ਇਸ ਗੱਲੋਂ ਪੂਰੇ ਹੈ। ਇਹ ਜੀ ਬੱਤਰਾ ਸਾਹਿਬ ਦਾ, ਬੱਤਰਾ ਸਾਹਿਬ ਦੀ ਸਾਰੇ ਬੱਤਰੇ ਦੀ ਇੱਥੇ Chandigarh ਚੜ੍ਹਾਈ ਹੈ। ਜਦੋਂ ਟਾਇਰ ਪਵਾਏ ਸੀ ਉਹ ਵੀ ਬੱਤਰਾ ਸਾਹਿਬ ਸੀਗੇ। ਜਿਹੜੇ ਸਕੂਟਰੀ ਕੰਪਨੀ ਦੇ ਮਾਲਕ ਹੈ, ਜਿਹਦੇ ਨਾਂ ਜਿਨ੍ਹਾਂ ਦੇ ਨਾਂ 'ਤੇ ਏਜੰਸੀ ਹੈ, ਉਹ ਵੀ ਬੱਤਰਾ ਸਾਹਿਬ ਹੈ। ਕੁੱਲ ਮਿਲਾ ਕੇ ਬੱਤਰਾ ਸਾਹਿਬ ਦੀ ਬਹੁਤ ਚੜ੍ਹਾਈ ਹੈ। ਜਿਵੇਂ Punjab 'ਚ ਮਾਨਾਂ ਦੀ ਚੜ੍ਹਾਈ ਕਹਿੰਦੇ ਹੁੰਦੇ ਸੀ ਪਹਿਲਾਂ, ਜਿਵੇਂ ਬੱਬੂ ਮਾਨ, ਗੁਰਦਾਸ ਮਾਨ, ਹਰਭਜਨ ਮਾਨ, ਭਗਵੰਤ ਮਾਨ ਨੂੰ ਵੀ ਕਹਿ ਦਿੰਦੇ ਆ, ਅਤੇ ਅੱਜੂ ਮਾਨ ਹੋ ਗਏ, ਐਂ ਕਈ ਹੈ ਜਿਹੜੇ ਮਾਨਾਂ ਦੀ ਬੜੀ ਚੜ੍ਹਾਈ ਹੈ। ਲਓ ਵੀ ਦੋਸਤੋ, ਸਕੂਟਰੀ ਦੀ ਆਪਣੀ ਸਰਵਿਸ ਇਹਨਾਂ ਨੇ ਕਰਤੀ ਹੈ। ਹੁਣ ਜਾਊਗੀ ਇਹ ਨਹਾਉਣ ਧੋਣ, ਮਤਲਬ ਇਹਦਾ ਮੇਕਅਪ ਸ਼ੇਕਅਪ ਕਰਨਗੇ।
ਅੱਗੇ ਲਾ ਰੱਖੀਆਂ ਤਿੰਨ ਹੋਰ, ਤੇ ਹੁਣ ਮੈਂ ਇਹੀ ਆਖੀ ਜਾਂਦਾ ਵੀ ਚੂਚੇ ਫੁੱਟ ਪੱਟ ਸਾਡੀ ਵਾਰੀ ਕਦੋਂ ਆਊਗੀ, ਕਿਉਂਕਿ ਅਸੀਂ ਲੇਟ ਨਹੀਂ ਹੋ ਸਕਦੇ। ਹਜੇ ਅਸੀਂ ਖਾਣਾ ਖਾਣਾ ਹੈ ਤੇ ਉਸ ਤੋਂ ਬਾਅਦ ਅਸੀਂ ਜਾਣਾ ਜੀ ਬੱਚਿਆਂ ਨੂੰ ਲੈਣ। ਬੱਤਰਾ ਸਾਹਿਬ, ਰਿਕੁਐਸਟ ਹੀ ਹੈ, ਜਲਦੀ ਮਾੜੀ ਮੋਟੀ ਕਰੋ, ਮਾਰੋ ਹਿੰਮਤ, ਬਣਾਤੀ ਵਧੀਆ। ਤੇ ਬਾਕੀ ਆ ਜਿਹੜੇ ਮਾੜੇ ਮੋਟੇ ਸਕ੍ਰੈਚ ਸਕਰੂਚ ਆ, ਇੱਥੇ ਪਾਲਸ਼ ਪੁਲਸ਼ ਮਰਾ ਕੇ ਵਧੀਆ ਬਣਾ ਦੇਣੀ ਹੈ ਇਹ ਤੋਂ ਜ਼ੈਡ। ਤੇ ਹੁਣ ਵੇਟ ਕਰ ਰਹੇ ਹਾਂ ਜਿਨ੍ਹਾਂ ਦੀ ਮਿੰਨਤ ਮੁੰਨਤ ਕਰੀਏ ਵੀ ਛੇਤੀ ਕਰ ਦਿਓ, ਕਹਿੰਦੇ ਆ ਵੀ ਕਰ ਦਿੰਨੇ ਆ, ਦੇਖਦੇ ਆ ਕੀ ਬਣਦਾ। ਤੇ ਫਿਰ ਮੇਕਅਪ ਕਰਨ ਤੋਂ ਬਾਅਦ ਵੇਖਣੇ ਸਾਡੀ ਸਕੂਟਰੀ ਕਿੱਦਾਂ ਦੀ ਵੀ ਲੱਗ ਹੀ ਗਏ ਧੋਣ, ਮਿੰਨਤ ਮੁੰਨਤ ਕਰਕੇ ਬਣਾ ਦੇਣਗੇ ਵਧੀਆ। ਆਪਾਂ ਜਾਣੇ ਪਾਣੀ ਪੀਣ ਉਹਨੂੰ। ਵਧੀਆ ਬੈਟਰ ਬੁੱਟਰ ਨੂੰ ਬਣਾਇਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਬੱਤਰਾ ਸਾਹਿਬ ਨੇ ਬੰਬ ਕੱਢ ਰੱਖੀ ਜੇ, ਇੱਧਰ ਸਰਵਿਸ ਕਰਦੇ ਆ। ਆ ਦੇਖੋ,
बताना ही पड़ेगा ना ये ऐसे ऐसे भी डेंट थोड़ा है।
ਤੇ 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 ਐਂਟਰੀ ਬੰਦ ਕਰ ਰੱਖੀ ਹੈ, ਬੈਟਰ ਨੂੰ ਬਣਿਆ ਹੋਇਆ। ਇਹ ਬਾਈ ਨੇ ਬਣਾਤੀ ਵਧੀਆ ਸਕੂਟਰੀ, ਮੁੰਡਾ ਪੂਰਾ ਮਿਹਨਤੀ ਹੈ, ਜਮਾਂ ਨਵੀਂ ਬਣਾਤੀ। धन्यवाद आपका। शर्मा रहा है, शर्मा तो रहा कैमरे से। ਨਹੀਂ, ਇਹ ਤਿੰਨੇ ਮੁੰਡੇ ਮਿਹਨਤੀ ਹੈ ਬਈ, ਪੂਰੀ ਇਹਨਾਂ ਨੇ ਗੱਲ ਸੁਣੀ ਆਪਣੀ ਤੇ ਛੇਤੀ ਕੰਮ ਕਰਤਾ। ਇੱਕ ਨੌਜਵਾਨ ਉਹਦੇ ਛੋਟਾ ਜਿਹਾ ਵਿਚਾਰਾ, ਉਹ ਵੀ ਪੂਰਾ ਹਿੰਮਤੀ ਹੈ। ਚਲੋ ਬਾਈ, ਹੁਣ ਜਾਂਦੇ ਹਾਂ ਘਰੇ, ਪ੍ਰਸ਼ਾਦੇ ਪ੍ਰਸ਼ੂਦੇ ਛਕਦੇ ਹਾਂ ਦਾ ਤੇ ਨਾਲ ਦੀ ਨਾਲ ਜਾਂਦੇ ਸਕੂਲ। ਲਓ ਵੀ, ਅਸੀਂ ਪਹੁੰਚ ਗਏ ਸੀ ਘਰੇ ਤੇ ਮੈਨੂੰ ਟੱਕਰ ਗਿਆ ਮਿੱਕੀ ਮੌਸੀ। ਮਿੱਕੀ ਮੌਸੀ, ਓ ਬਾਈ।
इधर देखो, इधर।
ਮਿੱਕੀ ਮੌਸੀ,
इधर देखो, इधर इधर देखो।
ਬਾਏ।
बाय करो, बाय करो। ये देखो, Video बन रहा है आपका।
ਮਿੱਕੀ ਮੌਸੀ, ਚਰਕੁੰਡਾ ਚਰਕੁੰਡਾ ਤਾਂ ਕਰ ਦੇ।
हम्म।
ਟੈਂ ਟੈਂ ਟੈਂ, ਵਿੱਚ ਫਿਰ ਲੱਗੇ ਕੁੰਡੇ। ਖਾਣਾ ਖੁਣਾ ਖਾ ਕੇ ਅਸੀਂ ਹੋ ਗਏ ਸੀ ਵਿਹਲੇ, ਹੁਣ ਜਾ ਰਹੇ ਹਾਂ ਜੀ ਬੱਚਿਆਂ ਨੂੰ ਲੈਣ। ਤੜਕੇ ਮੌਸਮ ਥੋੜਾ ਚੇਂਜ ਹੋ ਗਿਆ ਸੀ, ਹਵਾ ਹਵਾ ਚੱਲ ਪਈ ਸੀ ਤੇ ਹੁਣ ਫਿਰ ਗਰਮੀ ਵੱਧ ਰਹੀ ਹੈ, ਪਰ ਲੋ ਨਹੀਂ ਚੱਲਦੀ। ਮੌਸਮ ਵੈਸੇ ਤਾਂ ਥੋੜਾ ਜਿਹਾ ਗਰਮੀ ਹੈ, ਪਰ ਠੀਕ ਹੈ, ਬੰਦਾ ਸਰਵਾਈਵ ਕਰ ਸਕਦਾ ਆਰਾਮ ਨਾਲ, ਕੋਈ ਇਹੋ ਜਿਹੀ ਗੱਲ ਨਹੀਂ। ਬਸ ਜੀ, ਜਵਾਕਾਂ ਨੂੰ ਲੈ ਕੇ ਫੇਰ ਕਰਾਂਗੇ ਰੈਸਟ ਆਰਾਮ ਨਾਲ, ਫਿਰ ਸ਼ਾਮ ਨੂੰ ਤੁਹਾਡੇ ਰੂਬਰੂ ਹੁੰਨੇ ਆ ਨਵੀਂ ਗੱਲਬਾਤ ਨਾਲ। ਬਹੁਤ ਬਹੁਤ ਧੰਨਵਾਦ। ਅੰਕਲ ਨੇ ਲਾ ਰੱਖੀ ਸਬਜ਼ੀ ਇੱਥੇ ਤੇ ਅਸੀਂ ਪਾ ਰਹੇ ਹਾਂ ਪਾਣੀ।
हम्म।
ਕਿਉਂ ਅੰਕਲ ਜੀ?
हाँ जी, हाँ जी।
ਮਿੱਕੀ ਮਾਸੀ, क्या चाहिए?
ਸਾਈਕਲ।
कहाँ है?
वो रे, वो खड़ी।
ਚਰਕੁੰਡਾ
Mikelgonda.
ਹੈ।
Mikelgonda.
Mickey ਮੌਸੀ।
ये ये चला दे।
ਚਰਕੁੰਡਾ ਕਹਾਂ ਹੈ?
है।
ਚਰਕੁੰਡਾ।
वारा।
ਤੇ ਮਿੱਕੀ ਮੌਸੀ?
आप मिक्की मौसी।
ਚਰਕੁੰਡਾ, bye.
Bye bye.
Good night.